ਚੈਨਲ ਦਾ ਆਰਐਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਵਲ ਦੀ ਵੱਡੀ ਖਬਰ ਪੁਲਿਸ ਜ਼ਿਲ੍ਹਾ ਮਟਾਲਾ ਦੇ ਕਸਬਾ ਫਤਿਹਗੜ ਚੂੜੀਆਂ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਫਤਿਹਗੜ ਚੂੜੀਆਂ ਪੁਲਿਸ ਵੱਲੋਂ ਚੋਰੀ ਦੀ ਇੱਕ ਵੱਡੀ ਵਾਰਦਾਤ ਨੂੰ 24 ਘੰਟਿਆਂ ਅੰਦਰ ਟ੍ਰੇਸ ਕਰਦੇ ਹੋਏ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ ਇਹ ਸਾਰੀ ਜਾਣਕਾਰੀ ਡੀਐਸਪੀ ਫਤਿਹਗੜ ਚੂੜੀਆਂ ਮੈਡਮ ਖਸ਼ਮੀਰ ਕੌਰ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ ਉਹਨਾਂ ਦੱਸਿਆ ਕਿ ਵਾਰਡ ਨੰਬਰ 7 ਦੇ ਇੱਕ ਵਿਅਕਤੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਆਨੰਦਪੁਰ ਸਾਹਿਬ ਆਪਣੇ ਪਰਿਵਾਰ ਨਾਲ ਗਿਆ ਸੀ ਅਤੇ ਜਦੋਂ ਉੱਥੋਂ ਉਹ ਵਾਪਸ ਆਇਆ ਤਾਂ ਉਸਦੇ ਘਰ ਦੇ ਵਿੱਚ ਤਾਲੇ ਟੁੱਟੇ ਪਏ ਸਨ, ਅਲਮਾਰੀ ਟੁੱਟੀ ਪਈ ਸੀ ਅਤੇ 5 ਲੱਖ ਰੁਪਇਆ ਚੋਰਾਂ ਵੱਲੋਂ ਗਾਇਬ ਕੀਤਾ ਗਿਆ ਸੀ। ਉਹਨਾਂ ਕਹਿ ਕੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕਰਦੇ ਹੋਏ ਮਹਿਰ 24 ਘੰਟਿਆਂ ਦੇ ਵਿੱਚ ਗੁਰਪ੍ਰੀਤ ਸਿੰਘ ਨਾਮਕ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ ਜਿਸ ਪਾਸੋਂ 4,70,000 ਰੁਪਏ ਬਰਾਮਦ ਕੀਤੇ ਗਏ ਹਨ ਜਦੋਂ ਕਿ ਉਸਨੇ ਦੱਸਿਆ ਹੈ ਕਿ 30,000 ਰੁਪਏ ਉਸਨੇ ਖਰਚੇ ਹਨ ਉਹਨਾਂ ਨੇ ਕਿਹਾ ਕਿ ਉਸ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਕੁਝ ਲਾਈਵ ਤਸਵੀਰਾਂ ਤੁਹਾਡੇ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਸੱਚ ਕਰੋ ਦਾ ਆਰਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਪત્રਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਐਮ ਐਸ ਰਾਜਾ ਦੀ ਇੱਕ ਖਾਸ ਵਾਰਦਾਤ ਦੇ ਫਟੇਗੜ ਚੂੜਿਆ ਵਾਰਡ ਨੰਬਰ ਆਈ ਥਿੰਕ 7 ਦੇ ਵਿੱਚ ਜਿਹੜੀ ਹੈਗੀਆ ਵਾਰਦਾਤ ਹੋਈ ਸੀਗੀ ਤੇ ਇਹਨਾਂ ਦਾ ਜਿਹੜਾ ਮਕਾਨ ਮਾਲਕ ਸੀ ਸੁਖਵੰਤ ਸਿੰਘ ਪੁੱਤਰ ਮੋਨ ਸਿੰਘ ਸੀਗਾ ਉਹ ਕ੍ਰੀਬ 27 ਤਰੀਕ ਨੂੰ ਜਿਹੜਾ ਹੈਗਾ ਵਾ ਉਹ ਸ਼ਾਮ ਨੂੰ ਆਪਣੇ ਪਰਿਵਾਰ ਸਮੇਤ ਜਿਹੜਾ ਨੰਦਪੁਰ ਸਾਹਿਬ ਦੇ ਨਿਕਲ ਜਾਂਦਾ ਹੈ ਤੇ ਜਦੋਂ 28 ਤਰੀਕ ਨੂੰ ਕਰੀਬ 12 ਵਜੇ ਜਿਹੜਾ ਉਹ ਵਾਪਸ ਘਰ ਆ ਕੇ ਦੇਖਦਾ ਕਿ ਉਹਦੇ ਘਰ ਦੇ ਜਿਹੜੇ ਤਾਲੇ ਟੁੱਟੇ ਹੁੰਦੇ ਆ ਤੇ ਜਿੱਥੇ ਉਹਨੇ ਪੈਸੇ ਵਗੈਰਾ ਰੱਖੇ ਸੀਗੇ ਉਹਦਾ ਵੀ ਲੋਕਰ ਵਗੈਰਾ ਟੁੱਟਾ ਹੁੰਦਾ ਹੈ ਤੇ 29 ਤਰੀਕ ਨੂੰ ਸਾਡੇ ਕੋਲ ਮਾਰਨਿੰਗ ਟਾਈਮ ਆ ਕੇ ਸਾਨੂੰ ਦੱਸਦਾ ਹੈ ਕਿ ਜਿਹੜੇ ਮੇਰੇ ਘਰ ਦੇ ਵਿੱਚ ਜਿਹੜੀ ਹੈਗੀ ਚੋਰੀ ਹੋਈ ਤੇ ਕਰੀਬ 5 ਲੱਖ ਰੁਪਏ ਜਿਹੜਾ ਮੇਰੇ ਘਰੋਂ ਚੋਰੀ ਹੋਇਆ ਹੈ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਇਸ ਦੀ ਸਟੇਟਮੈਂਟ ਤੇ 40/24 ਮਕਦਮਾ ਜਿਹੜਾ ਦਰਜ ਕੀਤਾ ਤੇ ਨਾਲ ਦੀ ਨਾਲ ਹੀ ਅਸੀਂ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ ਹਿੱਟ ਜਿਹੜਾ ਹੈ ਮਕਦਮੇ ਨੂੰ ਟਰੇਸ ਕਰਨ ਵਾਸਤੇ ਐਸਚੋਲ ਉਹ ਵਲਗ-ਵਲਗ ਤਰ੍ਹਾਂ ਦੀਆਂ ਜਿਹੜੀਆਂ ਪਾਟੀਆਂ ਬਣਾਈਆਂ ਗਈਆਂ ਤੇ ਉਹ ਜਿਹੜੇ ਹੈਗੀਆਂ ਅਲੱਗ-ਅਲੱਗ ਤਰ੍ਹਾਂ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੋਸ਼ੀ ਗੁਰਪ੍ਰੀਤ ਸਿੰਘ ਸਾਨੂੰ ਇਹ ਮਕਦਮੇ ਦੇ ਵਿੱਚ ਜਿਹੜਾ ਦੋਸ਼ੀ ਹੋਇਆ ਤੇ ਉਹਦੇ ਵਿੱਚ ਅਸੀਂ ਉਹਨੂੰ ਗ੍ਰਫਤਾਰ ਕੀਤਾ ਤੇ ਨਾਲ ਦੀ ਨਾਲ ਹੀ ਉਹਨੇ ਦੱਸਿਆ ਕਿ ਜਿਹੜੇ ਹੈਗੇ ਆ ਪਰ ਦਿਨ ਸ਼ਾਮ ਦੇ ਵਿੱਚ ਕੀ ਜਿਹੜਾ ਹੈਗਾ ਵਾ ਮੈਂ ਜਿਹੜੇ ਪੈਸੇ ਚੋਰੀ ਕੀਤੇ ਤੇ ਜਿਹੜੇ ਵਿੱਚੋਂ ਕਰੀਬ 30000 ਰੁਪਏ ਜਿਹੜਾ ਹੈਗਾ ਉਹਨੇ ਖਰਚ ਲਏ ਤੇ ਬਾਕੀ ਦੇ ਪੈਸੇ ਜਿਹੜੇ ਹੈਗੇ ਆ 470000 ਰੁਪਏ ਉਹ ਜਿਹੜੇ ਹੈਗੇ ਉਹਨੂੰ ਉਹਨੂੰ ਬੈੱਡ ਦੇ ਵਿੱਚੋਂ ਬਰਾਮਦ ਕੀਤੇ ਗਏ ਫਿਲਹਾਲ ਇਕੱਲਾ ਸੀ ਬਿਕੋਜ਼ ਇਹ ਪਹਿਲਾਂ ਵੀ ਲੁੱਟ ਕੋ ਦੇ ਦੇ ਉੱਤੇ ਪਰਚੇ ਸੀਗੇ ਐਨਡੀਪੀਐਸ ਦਾ ਵੀ ਪਰਚਾ ਸੀਗਾ ਤੇ ਨਸ਼ੇ ਕਰਨ ਦਾ ਕਾਫੀ ਆਦੀ ਸੀ ਜੇ ਘਰ ਵਾਲਿਆਂ ਨੇ ਵੀ ਦੱਸਿਆ ਸੀ ਤੇ ਇਸ ਦੋਸ਼ੀ ਨੇ ਵੀ ਦੱਸਿਆ ਸੀਗਾ ਕਿ ਉਸ ਜਿਹੜੇ ਕਰਦੇ ਵਿੱਚ ਜਿਹੜੇ ਸੀਗੇ 골ਡਨ ਹੋਰ ਜਿਹੜੇ ਹੈਗੇ ਪੈਸੇ ਪਏ ਹੋਏ ਸੀਗੇ ਬਟ ਉਹਦੇ ਵਿੱਚੋਂ ਜਿਹੜੇ ਜਿਹੜੇ ਬੰਡਲ ਵੱਜੇ ਹੋਏ ਸੀਗੇ ਲਾਈਕ ਲੱਖ ਲੱਖ ਰੁਪਏ ਦੇ ਉਹਦੇ ਵਿੱਚੋਂ ਜਿਹੜੇ ਉਹਨੇ 5 ਲੱਖ ਜਿਹੜਾ ਚੋਰੀ ਕੀਤਾ ਸੀਗਾ ਇਹ ਵਾਰਡ ਨੰਬਰ 11 ਫਤੇਗੜ ਚੂਕਲਾ ਦਾ ਰਹਿਣ ਵਾਲਾ ਸਨ। ਨੰਬਰ ਰਿਕਾਰਡ ਹੈਗਾ ਐਨਡੀਪੀਐਸ ਦੇ ਪਰਚੇ ਹੈ ਲੁੱਟਖੋਹ ਦੇ ਪਰਚੇ ਹੈਗਾ 420 ਦੇ ਵੀ ਪਰਚੇ ਹੈ ਤੇ ਇਹ ਆਪਣੀ ਫੈਮਿਲੀ ਦੇ ਵਿੱਚ ਰਹਤਾ ਰਿਹਾ ਬਟ ਇਹ ਸਿੰਗਲ ਹੈਗਾ ਹੈ ਮੈਰਿਡ ਨਹੀਂ ਹੈਗਾ ਕਰੀਬ ਉਮਰ ਜਿਹੜੀ 42 ਸਾਲ ਦਾ ਹੈਗਾ ਤੇ ਇਹਦੇ ਪੇਰੈਂਟਸ ਵੱਲੋਂ ਵੀ ਜ਼ਿਆਦਾ ਪੁੱਛਗਛ ਨਹੀਂ ਹੁੰਦੀ ਤੇ ਇਹ ਅਕਸਰ ਜਿਹੜੀ ਚੋਰੀਆਂ ਦਾ ਨੂੰ ਵਾਰਦਾ ਅਜਾਮ ਲੈਂਦਾ ਹੈ। ਜੀ ਪਹਿਲੀ ਜਿਹੜੀ ਚੋਰੀ ਹੋਈ ਸੀਗੀ ਉਹ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ। ਆਈ ਥਿੰਕ ਕਰੀਬ 1.5 ਸਾਲ ਪਹਿਲਾਂ ਚੋਰੀ ਕਿਤੇ ਹੋਈ ਹੈ ਤੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ। ਪਰ ਜ ਨਾਲ ਹੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਹੈਗਾ ਮੁਕਦਮਾ ਦੇ ਟ੍ਰੇਸ ਕੀਤਾ ਤੇ ਨਾਲ ਹੀ ਜਿਹੜੀ ਰਿਕਵਰੀ ਬਣਦੀ ਸੀਗੀ ਉਹ ਇਹਨਾਂ ਦੀ ਅਸੀਂ ਕੀਤੀ ਹੈਗੀ ਰਿਕਵਰੀ ਵਿਦਨ 24 ਆਰ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਮੁਕਦਮਾ ਜੀ